ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 13 13 Boutique ਤੇ। ਤੇ ਮੈਂ ਪੈਂਟ ਪਲਾਜੋ ਕਟਿੰਗ ਕੀਤਾ ਤੇ ਤੁਹਾਡੇ ਨਾਲ ਛੋਟੀ ਜਿਹੀ ਟਰਿਕ ਸਾਂਝੀ ਕਰਨਾ ਚਾਹੁੰਦੀ ਹਾਂ। ਜਿੱਦਾਂ ਆਪਾਂ ਪੈਂਟ ਪਲਾਜੋ ਕਟਿੰਗ ਕਰਦੇ ਹਾਂ ਤੇ ਕਈ ਵਾਰ ਸਾਡੇ ਇਹੀ ਕੰਪਲੇਨ ਆਉਂਦੀ ਹੈ ਕਿ ਪੈਂਟ ਪਲਾਜੋ 'ਤੇ ਬੈਠਣ ਲੱਗਿਆਂ ਖਿੱਚ ਪੈਂਦੀ ਹੈ, ਠੀਕ ਹੈ ਜੀ। ਤੇ ਇਹ ਖਿੱਚ ਦਾ ਇਹੀ ਕਾਰਨ ਹੈ ਕਿ ਆਪਾਂ ਬੈਕ ਸਾਈਡ ਜਿੱਦਾਂ ਆਪਾਂ 2-2.5 ਇੰਚ ਇੱਥੋਂ ਆਪਾਂ ਬੈਕ ਸਾਈਡ, ਜਿੱਦਾਂ ਇਹ ਫਰੰਟ ਪੀਸ ਤੋਂ ਕਟਿੰਗ ਕੀਤੇ ਹੋਏ ਆ ਫਰੰਟ ਪੀਸ, ਇਹ ਬੈਕ ਪੀਸ ਹੈ, ਤੇ ਇੱਥੋਂ ਆਪਾਂ ਜਿਹੜਾ ਬੈਕ ਪੀਸ ਲੈਣਾ ਹਮੇਸ਼ਾ ਇੱਥੋਂ 2 ਇੰਚ ਐਕਸਟਰਾ ਲੈਣਾ, ਠੀਕ ਹੈ ਜੀ। 2 ਇੰਚ ਐਕਸਟਰਾ ਲੈਣ ਤੋਂ ਬਾਅਦ ਆਪਾਂ ਇੱਥੋਂ ਆਹ ਵਾਲੀ ਸਾਈਡ ਤੋਂ, ਆਸਣ ਵਾਲੀ ਸਾਈਡ ਤੋਂ 2 ਇੰਚ ਐਕਸਟਰਾ ਲੈਣਾ। ਉਸ ਤੋਂ ਬਾਅਦ ਇੱਥੋਂ ਤਿਰਛਾ ਕਟਿੰਗ ਕਰ ਦੇਣਾ ਤੇ ਆਹ ਤੁਸੀਂ ਜ਼ਿਆਦਾ ਲੈਣਾ। ਤੇ ਜਦੋਂ ਆਪਾਂ ਕਟਿੰਗ ਕਰਦੇ ਹਾਂ ਤਾਂ ਆਹ ਜ਼ਿਆਦਾ ਲੈਣਾ, ਤੇ ਜਦੋਂ ਆਪਾਂ ਫੋਲਡ ਕਰਦੇ ਹਾਂ ਤੇ ਕਈ ਵਾਰ ਆਪਾਂ ਐਂ ਫੋਲਡ ਕਰਦੇ ਹਾਂ ਤੇ ਕੱਪੜੇ ਤੇ ਕੀ ਕਹਿੰਦੇ ਵਲ ਪੈਂਦਾ। ਤੇ ਇੱਥੋਂ ਆਪਾਂ ਜਿੱਦਾਂ ਆਹ ਕਟਿੰਗ ਕੀਤਾ, ਇਹਨੂੰ ਫੋਲਡ ਕਰਕੇ ਇਹਦੇ ਬਰਾਬਰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਇੰਨਾ ਕੁ ਕੱਪੜਾ ਵੱਧਦਾ, ਇਹਨੂੰ ਤੁਸੀਂ ਕਟਿੰਗ ਕਰ ਲੈਣਾ। ਇਹਨੂੰ ਕਟਿੰਗ ਕਰਨ ਤੋਂ ਬਾਅਦ ਤੁਹਾਡੇ ਕਦੀ ਵੀ ਮਤਲਬ ਫੋਲਡ ਕਰਨ 'ਤੇ ਕਦੀ ਵਲ ਨਹੀਂ ਪਏਗਾ, ਕੁਛ ਵੀ ਨਹੀਂ ਹੋਏਗਾ ਤੇ ਬਹੁਤ ਹੀ ਵਧੀਆ ਸਫਾਈ 'ਚ ਫੋਲਡ ਹੋਏਗਾ। ਤੇ thank you for watching. ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਾਏ ਬਾਏ ਜੀ।